ਆ ਮੇਰੀਆਂ ਧੀਆਂ ਭੈਣਾਂ, ਜਿੰਨੀਆਂ ਆਪਣੀਆਂ ਭੈਣਾਂ ਦੇਖ ਰਹੀਆਂ ਨਾ ਵੀਡੀਓ, ਭੈਣੋ ਆ ਦੇਖ ਲਓ ਮਾੜਾ ਜਿਹਾ ਅਲਮਾਰੀ, ਠੀਕ ਆ। ਤੇ ਬਿਆਲੀ ਸੌ ਰੁਪਏ ਬਾਈ ਜੀ ਕਹਿ ਰਹੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਜੀ ਕੋਲੇ ਆ ਜਾਓ ਵੀਡੀਓ ਦਾ, ਤੁਹਾਨੂੰ ਬਿਆਲੀ ਸੌ ਰੁਪਏ ਦੇ ਵਿੱਚ ਮਿਲੂਗੀ, ਇੱਕ ਰੁਪਿਆ ਵੱਧ ਨਹੀਂ, ਇੱਕ ਰੁਪਿਆ ਘੱਟ ਨਹੀਂ, ਠੀਕ ਆ ਜੀ।
ਹਾਂਜੀ।
ਨਿੰਦਰਾਂ ਤੁਹਾਡੇ ਕੋਲ ਕੋਈ ਚੀਜ਼ ਹੈ ਹੀ ਨਹੀਂ, ਮੈਨੂੰ ਲੱਗੀ ਨਹੀਂ ਜਿਹਦੇ ਆਪਾਂ ਕਹਿ ਦਈਏ ਕਮੀ ਕੱਢ ਦਈਏ ਕੋਈ।
ਨਹੀਂ ਨਹੀਂ ਨਹੀਂ, ਕਰਦੇ ਹੀ ਨਹੀਂ ਆਪਾਂ, ਨਿੰਦਣ ਵਾਲੀ ਤਿਆਰ ਕਰਦੇ ਹੀ ਨਹੀਂ।
ਬਾਈ ਯਾਰ ਤੁਸੀਂ ਕਮੀ ਨਹੀਂ ਕੱਢ ਸਕਦੇ ਜੇ ਇੱਥੇ ਆ ਗਏ, ਗਾਰੰਟੀ ਆ ਅੰਕਲ ਦੀ।
ਹਾਂ
ਇੱਕ ਹੋਰ ਗੱਲ ਦੱਸੋ, ਜੇ ਮਤਲਬ ਤੁਸੀਂ ਇਹ ਗ੍ਰੀਨ ਕਲਰ ਦੇ ਵਿੱਚ ਤਿਆਰ ਕੀਤਾ, ਜੇ ਕਿਸੇ ਹੋਰ ਵੀਰ ਨੇ ਆਪ ਖੁਦ ਤਿਆਰ ਕਰਾਉਣਾ ਵੀ ਸਾਨੂੰ ਆਹ ਕਲਰ ਚਾਹੀਦਾ, ਹੋ ਜਾਂਦਾ ਆਰਡਰ ਤੇ ਜੀ?
ਹਾਂਜੀ, ਖੁਦ ਤਿਆਰ ਕਰਵਾ ਲਈ, ਆਰਡਰ ਤੇ ਤਿਆਰ, ਆਰਡਰ ਤੇ ਤਿਆਰ। ਹਾਂ,
ਜੇ ਤੁਸੀਂ ਆਰਡਰ ਤੇ ਵੀ ਤਿਆਰ ਕਰਵਾਉਣਾ ਹਨਾ, ਜਿਵੇਂ ਗ੍ਰੀਨ ਕਲਰ ਦੇ ਵਿੱਚ ਤਿਆਰ ਕੀਤਾ ਹੋਇਆ, ਉਹ ਬਲੂ ਦੇ ਵਿੱਚ ਤਿਆਰ ਕੀਤਾ ਹੋਇਆ, ਤੁਸੀਂ ਕਰਟਨ ਨਾਲ ਮੈਚ ਕਰਦੇ ਜਾਂ ਕੋਠੀ ਦੇ ਰੰਗ ਨਾਲ ਮੈਚ ਕਰਦੇ, ਉਹ ਵੀ ਚੀਜ਼ ਤਿਆਰ ਕਰਾ ਸਕਦੇ ਉਹਨਾਂ ਤੋਂ ਆਰਡਰ ਤੇ।
ਹੂੰ ਲੈਦਰ 'ਚ ਵੀ ਤਿਆਰ ਕਰਾ ਸਕਦੇ ਹੋ, ਕੱਪੜੇ ਵੀ ਤਿਆਰ ਕਰ ਸਕਦੇ ਹੋ, ਜਿਹੋ ਜਿਹਾ ਮਰਜ਼ੀ ਸਾਈਜ਼ ਦੇ ਦਿਓ, ਉਹੀ ਤਿਆਰ ਹੋਊ।
ਅੱਛਾ ਜੀ, ਤੁਸੀਂ ਸਾਰੇ ਚੀਜ਼ਾਂ ਬਣਾਈਆਂ ਹੋਈਆਂ, ਤੁਸੀਂ ਚੀਜ਼ਾਂ ਦੇਖੋ, ਇਹ ਚੀਜ਼ਾਂ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨੇ ਸੋਹਣੇ ਸੋਹਣੀ ਚੀਜ਼ਾਂ ਆਪਾਂ ਡਰਾਇੰਗ ਰੂਮ ਦੇ ਵਿੱਚ ਧਰਨ ਵਾਸਤੇ, ਆਪਣੇ ਘਰੇ ਧਰਨ ਵਾਸਤੇ, ਖੁਦ ਆਪਦੇ ਵਾਸਤੇ ਵਰਤਣ ਚੀਜ਼ਾਂ ਉਹ ਨੇ ਇਹ ਸਾਰੀਆਂ ਚੀਜ਼ਾਂ, ਠੀਕ ਆ। ਤੇ ਬਹੁਤ ਹੀ ਵਧੀਆ ਰੇਟ ਨੇ ਹੋਣਗੇ ਸਾਰੀਆਂ ਦੇ, ਠੀਕ ਆ। ਤੁਹਾਨੂੰ ਰੇਟ ਪਤਾ ਹੀ ਆ, ਅੰਕਲ ਜੀ ਬਹੁਤ ਵਧੀਆ ਸਸਤਾ ਰੇਟ ਲਾਉਂਦੇ ਜੀ, ਜਾਇਜ਼ ਰੇਟ ਆ, ਜਮਾ ਜਾਇਜ਼ ਰੇਟ,
ਬਹੁਤ ਵਧੀਆ ਸਸਤਾ ਰੇਟ ਹੋਊਗਾ ਜੀ। ਬਾਕੀ ਆਪਦੇ ਹੱਥ ਨਾਲ ਮਾਲ ਤਿਆਰ ਕਰਿਆ ਵਾ, ਕੋਈ ਲਾਂਭਾ ਨਹੀਂ ਹੋਊਗਾ।
ਹੈਂਡਮੇਡ ਆ ਸਾਰਾ ਜੀ, ਬਿਲਕੁਲ ਜੀ, ਕੋਈ ਮਤਲਬ।
ਹੂੰ ਬਿਲਕੁਲ ਕੋਈ ਲਾਂਭਾ ਨਹੀਂ ਹੋਊ।
ਤੇ ਆ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਆਪਾਂ ਪਹਿਲਾ ਪਾਰਟ ਦਿਖਾਇਆ ਸੀਗਾ ਜਿਹੜਾ ਦੂਜੀ ਸ਼ਾਪ ਦਾ ਸੀਗਾ, ਠੀਕ ਆ, ਉਹੀ ਸੇਮ ਬਜਟ ਦੇ ਵਿੱਚ ਆਪਾਂ ਆਫਰਾਂ ਲੈ ਕੇ ਹੋਰ ਵੀ ਤੁਹਾਡੇ ਨਾਲ ਹਾਜ਼ਰ ਹੋਏ ਆ। ਤੁਹਾਨੂੰ ਆਪਾਂ ਮਟੀਰੀਅਲ ਦਿਖਾਉਣਾ ਇਸ ਵੀਡੀਓ ਦੇ ਵਿੱਚ, ਮਟੀਰੀਅਲ ਕਿਵੇਂ ਬਣਾਉਂਦੇ, ਮਤਲਬ ਹੈ ਕਿ ਜੀ ਹੈਂਡਮੇਡ ਆ, ਸਾਰੇ ਚੀਜ਼ਾਂ ਬਣਾਈਆਂ ਹੋਈਆਂ। ਤੁਸੀਂ ਚੀਜ਼ਾਂ ਦੇਖੋ, ਇਹ ਚੀਜ਼ਾਂ ਦੇਖ ਕੇ ਹੈਰਾਨ ਰਹਿ ਜਾਓਗੇ, ਇੰਨੇ ਸੋਹਣੇ ਸੋਹਣੀ ਚੀਜ਼ਾਂ ਆਪਾਂ ਡਰਾਇੰਗ ਰੂਮ ਦੇ ਵਿੱਚ ਧਰਨ ਵਾਸਤੇ, ਆਪਣੇ ਘਰੇ ਧਰਨ ਵਾਸਤੇ, ਖੁਦ ਆਪਦੇ ਵਾਸਤੇ ਵਰਤਣ ਚੀਜ਼ਾਂ ਉਹ ਨੇ ਇਹ ਸਾਰੀਆਂ ਚੀਜ਼ਾਂ, ਠੀਕ ਆ। ਤੇ ਬਹੁਤ ਹੀ ਵਧੀਆ ਰੇਟ ਨੇ ਹੋਣਗੇ ਸਾਰੀਆਂ ਦੇ, ਠੀਕ ਆ। ਤੁਹਾਨੂੰ ਰੇਟ ਪਤਾ ਹੀ ਆ, ਅੰਕਲ ਜੀ ਬਹੁਤ ਵਧੀਆ ਸਸਤਾ ਰੇਟ ਲਾਉਂਦੇ ਜੀ, ਜਾਇਜ਼ ਰੇਟ ਆ, ਜਮਾ ਜਾਇਜ਼ ਰੇਟ,
ਬਹੁਤ ਵਧੀਆ ਸਸਤਾ ਰੇਟ ਹੋਊਗਾ ਜੀ। ਬਾਕੀ ਆਪਦੇ ਹੱਥ ਨਾਲ ਮਾਲ ਤਿਆਰ ਕਰਿਆ ਵਾ, ਕੋਈ ਲਾਂਭਾ ਨਹੀਂ ਹੋਊਗਾ।
ਹੈਂਡਮੇਡ ਆ ਸਾਰਾ ਜੀ, ਬਿਲਕੁਲ ਜੀ, ਕੋਈ ਮਤਲਬ।
ਹੂੰ ਬਿਲਕੁਲ ਕੋਈ ਲਾਂਭਾ ਨਹੀਂ ਹੋਊ।
ਤੇ ਆਹ ਬੈੱਡਾਂ ਦੀ ਵੀ ਤੁਹਾਨੂੰ ਦਸ ਸਾਲ ਦੀ ਗਾਰੰਟੀ ਦੇਵੋਗੇ ਜੀ?
ਹਾਂ, ਦਸ ਸਾਲ ਦੀ ਗਾਰੰਟੀ ਹਰੇਕ ਬੈੱਡ ਦੀ ਦਸ ਸਾਲ ਦੀ। ਆਪਾਂ ਕਾਟਿੰਗ ਮਾਲ ਲਾਉਂਦੇ ਹੀ ਨਹੀਂ, ਗਿੱਟੀ ਵਾਲਾ ਮਾਲ ਨਹੀਂ ਲਾਉਂਦੇ ਨਾ, ਉੱਨੀ ਐਮ ਐਮ ਲੱਗੇ।
ਕਟਿੰਗ ਮਾਲ ਕੋਈ ਨਹੀਂਗਾ। ਚਲੋ ਆ ਜਾਓ ਫਿਰ ਜੀ, ਆਪਾਂ ਦਿਖਾ ਦਈਏ ਉਹਨੂੰ ਦਰਸ਼ਕਾਂ ਨੂੰ, ਸਾਰਾ ਦਿਖਾ ਦਈਏ। ਆਹ ਤੁਸੀਂ ਦੇਖੋ ਜੀ, ਚੈੱਕ ਕਰੋ ਪਹਿਲਾਂ ਆਹ ਮਟੀਰੀਅਲ ਤੁਸੀਂ ਦੇਖੋ ਤੇ ਇਹਦਾ ਮਤਲਬ ਡਿਜ਼ਾਈਨ ਦੇਖੋ, ਇਹਦੀ ਲੁਕਿੰਗ ਦੇਖੋ ਵੀ ਹਨਾ ਕਿਵੇਂ ਕੰਬੀਨੇਸ਼ਨ ਤਿਆਰ ਕੀਤਾ ਹੋਇਆ ਇਹਦਾ ਹਨਾ, ਵੀ ਸਰਾਣੇ ਦੇਖ ਲਓ ਨਾਲ ਦੇ ਕਿਵੇਂ ਬਣਾ ਕੇ ਹਨਾ, ਉਹ ਚੀਜ਼ਾਂ ਮਤਲਬ ਇਹ ਘਰੇ ਡਰਾਇੰਗ ਰੂਮ ਦੇ ਧਰੀਆਂ ਕਿੰਨੀਆਂ ਸੋਹਣੀਆਂ ਲੱਗਣ ਅੰਕਲ ਜੀ, ਕਿ ਨਹੀਂ ਵੀ ਆਪਦੇ ਘਰੇ ਧਰੀਆਂ ਪਰ।
ਬਹੁਤ ਸੋਹਣੀ ਲੱਗਣੀ ਆ। ਮੇਨ ਕਾਰਨਰ ਹੀ ਲਾਉਂਦੇ ਆ ਨਾ ਹੁਣ ਆਪਣੇ ਕੋਠੀਆਂ ਦੇ ਵਿੱਚ, ਮਤਲਬ ਨਕਸ਼ੇ ਬਣਦੇ ਆ, ਇਸ ਹਿਸਾਬ ਨਾਲ ਬਣਦੇ ਆ ਵੀ ਜਗ੍ਹਾ ਵੀ ਘੱਟ ਰੋਕਣ ਤੇ ਸੋਹਣੇ ਵੀ ਲੱਗਣ, ਕਾਰਨਰ ਹੀ ਲੱਗਦੇ ਆ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ। ਇਹ ਕਿੰਨੀ ਸੀਟਰ ਆ ਜੀ?
ਇਹ ਜੀ ਨਾਈਨ ਸੀਟਡ ਆ ਗਿਆ, ਨਾਈਨ ਸੀਟਡ ਆ ਗਿਆ।
ਨੌਂ ਸੀਟਰ ਸੋਫਾ ਗਾ, ਠੀਕ ਹੈ। ਆਹ ਤੁਸੀਂ ਟੇਬਲ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਨਾਲ ਹੀ ਇਹ ਨੇ ਇਹਦੇ, ਠੀਕ ਹੈ।
ਸੈਟਿੰਗ ਆ ਗਿਆ ਜੀ ਨਾਲ ਬੱਚਿਆਂ ਦੇ ਬੈਠਣ ਵਾਸਤੇ।
ਆਹ ਦੋਨੇ ਆਹ ਸਾਰਾ ਸੈੱਟ ਹੀ ਹੈ ਜੀ, ਬਹੁਤ ਸੋਹਣੀ ਚੀਜ਼ ਤਿਆਰ ਕੀਤੀ ਹੋਈ ਹੈ।
ਹਾਂਜੀ,
ਤੁਹਾਨੂੰ ਹੋਰ ਚੀਜ਼ ਦਿਖਾਉਣੀ ਆਪਾਂ ਇਦੋਂ ਵੀ ਸੋਹਣੀ ਚੀਜ਼। ਆਹ ਪਿੱਛੇ ਗੇੜਾ ਮਾਰੋ ਜੀ ਮਾੜਾ ਜਿਹਾ, ਦਿਖਾਓ ਦਰਸ਼ਕਾਂ ਨੂੰ, ਕਿਆ ਬਾਤ ਹੈ ਜੀ, ਵਾਹ ਜੀ ਵਾਹ। ਆਓ ਜੀ ਅੰਕਲ ਜੀ, ਆਹ ਕਿ ਆਹ ਕਿਵੇਂ ਮਤਲਬ ਕੀ ਮਟੀਰੀਅਲ ਹੈ ਇਹਦਾ ਜੀ? ਇਹ ਸਾਰਾ ਮਟੀਰੀਅਲ ਕੀ ਲੱਗਿਆ ਹੋਇਆ ਇਹਦੇ ਵਿੱਚ?
ਇਹ ਜੀ ਵਧੀਆ ਲੈਦਰ ਤੋਂ ਤਿਆਰ ਕਰਿਆ ਹੋਇਆ ਹੁੰਦਾ, ਲੈਦਰ 'ਚ ਵੀ ਤਿਆਰ ਹੁੰਦਾ, ਕੱਪੜੇ 'ਚ ਵੀ ਤਿਆਰ ਹੋ ਜਾਂਦਾ।
ਅੱਛਾ ਜੀ, ਠੀਕ ਹੈ ਜੀ।
ਵਧੀਆ ਬਿਆਲੀ ਡੈਂਸਟੀ ਦੀ ਫੋਮ ਪਾਈ ਹੁੰਦੀ ਹੈ ਨੀਚੇ, ਕੋਈ ਲਾਂਭਾ ਨਹੀਂ, ਕੰਪਨੀ ਦੀ ਵਧੀਆ ਫੋਮ।
ਅੱਛਾ ਜੀ, ਵੀ ਕੰਪਨੀ ਦੀ ਫੋਮ ਹੈ ਸਾਰੀ। ਠੀਕ ਹੈ। ਤੇ ਇਹ ਮਤਲਬ ਇਹ ਤੁਸੀਂ ਆਪ ਤਿਆਰ ਕੀਤਾ ਖੁਦ ਜੀ?
ਆਪ ਤਿਆਰ, ਖੁਦ ਆਪ ਤਿਆਰ ਕੀਤਾ ਹੋਇਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਇੰਨਾ ਸੋਹਣਾ ਕਲਰ। ਇੱਕ ਹੋਰ ਗੱਲ ਦੱਸੋ, ਜੇ ਮਤਲਬ ਤੁਸੀਂ ਇਹ ਗ੍ਰੀਨ ਕਲਰ ਦੇ ਵਿੱਚ ਤਿਆਰ ਕੀਤਾ, ਜੇ ਕਿਸੇ ਹੋਰ ਵੀਰ ਨੇ ਆਪ ਖੁਦ ਤਿਆਰ ਕਰਾਉਣਾ ਵੀ ਸਾਨੂੰ ਆਹ ਕਲਰ ਚਾਹੀਦਾ, ਹੋ ਜਾਂਦਾ ਆਰਡਰ ਤੇ ਜੀ?
ਹਾਂਜੀ, ਖੁਦ ਤਿਆਰ ਕਰਵਾ ਲਈ, ਆਰਡਰ ਤੇ ਤਿਆਰ, ਆਰਡਰ ਤੇ ਤਿਆਰ। ਹਾਂ,
ਜੇ ਤੁਸੀਂ ਆਰਡਰ ਤੇ ਵੀ ਤਿਆਰ ਕਰਵਾਉਣਾ ਹਨਾ, ਜਿਵੇਂ ਗ੍ਰੀਨ ਕਲਰ ਦੇ ਵਿੱਚ ਤਿਆਰ ਕੀਤਾ ਹੋਇਆ, ਉਹ ਬਲੂ ਦੇ ਵਿੱਚ ਤਿਆਰ ਕੀਤਾ ਹੋਇਆ, ਤੁਸੀਂ ਕਰਟਨ ਨਾਲ ਮੈਚ ਕਰਦੇ ਜਾਂ ਕੋਠੀ ਦੇ ਰੰਗ ਨਾਲ ਮੈਚ ਕਰਦੇ, ਉਹ ਵੀ ਚੀਜ਼ ਤਿਆਰ ਕਰਾ ਸਕਦੇ ਉਹਨਾਂ ਤੋਂ ਆਰਡਰ ਤੇ।
ਹੂੰ ਲੈਦਰ 'ਚ ਵੀ ਤਿਆਰ ਕਰਾ ਸਕਦੇ ਹੋ, ਕੱਪੜੇ ਵੀ ਤਿਆਰ ਕਰ ਸਕਦੇ ਹੋ, ਜਿਹੋ ਜਿਹਾ ਮਰਜ਼ੀ ਸਾਈਜ਼ ਦੇ ਦਿਓ, ਉਹੀ ਤਿਆਰ ਹੋ।
ਅੱਛਾ ਜੀ, ਤੁਸੀਂ ਲੈ ਇਹ ਜਿਵੇਂ ਚੀਜ਼ ਬਣਾਈ, ਤੁਸੀਂ ਆਖਿਆ ਵੀ ਲਾਈਫ ਟਾਈਮ ਚੱਲੇ ਹਨਾ, ਕਿ ਲੈਦਰ ਵਧੀਆ ਯੂਜ਼ ਕਰਨੀ ਹੋਵੇ, ਉਹ ਲੈਦਰ ਚੀਜ਼ ਵੀ ਤਿਆਰ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਬੈੱਡ ਦਿਖਾ ਦਈਏ ਜੀ।
ਬੈੱਡ ਦਿਖਾ ਦਿਓ।
ਹਾਂਜੀ, ਇਹ ਬੈੱਡ ਦੇਖੋ ਜੀ, ਇਹਦਾ ਕੀ ਰੇਟ ਪੈਣਾ ਜੀ?
ਇਹ ਸਿਰਫ ਆਪਾਂ ਨੂੰ ਤੇਰਾਂ ਹਜ਼ਾਰ ਰੁਪਏ ਦਾ ਓਨਲੀ।
ਓਨਲੀ ਓਨਲੀ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਬੈੱਡ ਤਿਆਰ ਮਿਲਣਗੇ, ਠੀਕ ਹੈ। ਬੈੱਡ ਤੁਹਾਨੂੰ ਰੇਟ ਬਾਕੀ ਪਤਾ ਹੀ ਹੈ, ਕਿਹੜਾ ਤੁਸੀਂ ਇੱਥੇ ਗੇੜਾ ਮਾਰੋਗੇ ਤੁਹਾਨੂੰ ਫੇਰ ਪਤਾ ਲੱਗੂ ਅਸਲ 'ਚ ਹਨਾ ਜੀ। ਆਪਾਂ ਐਵੇਂ ਕਹਿ ਦਈਏ, ਤੁਸੀਂ ਤੁਸੀਂ ਆਪ ਆ ਕੇ ਟਰਾਈ ਕਰੋਗੇ ਨਾ, ਜਦੋਂ ਦੇਖੋ ਤੁਹਾਨੂੰ ਉਦੋਂ ਪਤਾ ਲੱਗਣੀ ਆ ਚੀਜ਼ ਵੀ ਇਹ ਹੈ ਕੀ ਚੀਜ਼ਾਂ, ਕਿਵੇਂ ਬਣਾਈ ਹੈ।
ਹਾਂਜੀ ਹਾਂਜੀ, ਗੇੜਾ ਮਾਰੋ ਜੀ, ਵੇਖੋ ਮਾਲ, ਟਰਾਈ ਕਰੋ।
ਤੇ ਇਹਦੇ ਵਿੱਚ ਤੁਹਾਨੂੰ ਮਟੀਰੀਅਲ ਦੱਸ ਦਈਏ ਤਾਂ ਲੈਂਪ ਲੁੰਪ ਸਾਰੇ ਵਿੱਚ ਲੱਗੇ ਹੋਏ ਮਿਲਣਗੇ।
ਹਾਂਜੀ ਹਾਂਜੀ ਹਾਂਜੀ, ਏਪਨ।
ਉਹ ਬਾਈ ਦੇਖੋ ਲਾਈਟਿੰਗ ਸਿਸਟਮ ਸਾਰਾ ਵਿੱਚ ਇਹਦੇ ਓਕੇ ਹੈ, ਠੀਕ ਹੈ, ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂਜੀ,
ਆਜੋ ਜੀ।
ਕੋਈ ਲਾਂਭਾ ਨਹੀਂ,
ਤੇ ਦਸ ਸਾਲ ਦੀ ਗਾਰੰਟੀ ਦਿਓਗੇ ਜੀ?
ਦਸ ਸਾਲ ਦੀ ਗਾਰੰਟੀ।
ਦਸ ਸਾਲ। ਇੱਕ ਹੋਰ ਆ ਗੱਦਿਆਂ ਬਾਰੇ ਦੱਸੋ ਜੀ, ਇਹ ਗੱਦੇ ਕੀ ਕੀ ਰੇਟ ਪੈਣਗੇ? ਸੱਚ ਆਪਾਂ ਗੱਦੇ ਪੁੱਛੇ ਨਹੀਂ ਤੁਹਾਨੂੰ।
ਗੱਦੇ ਜੀ ਇਹਨਾਂ ਦੀ ਸਟਾਰਟਿੰਗ ਆਪਣੇ ਕੋਲੇ ਦੋ ਹਜ਼ਾਰ ਤੋਂ ਸ਼ੁਰੂ ਹੈ, ਸਿਰਫ ਦੋ ਹਜ਼ਾਰ ਤੋਂ ਜੋੜਾ ਸ਼ੁਰੂ, ਸਾਲ ਭਰ ਦੀ ਗਾਰੰਟੀ, ਇੱਕ ਸਾਲ ਦੀ ਗਾਰੰਟੀ।
ਦੋ ਹਜ਼ਾਰ ਤੋਂ ਸ਼ੁਰੂ ਆ। ਅੱਛਾ ਜੀ, ਇੱਕ ਸਾਲ ਦੀ ਗਾਰੰਟੀ। ਤੇ ਆ ਮਤਲਬ ਜੁੜਿਆ ਹੋਇਆ ਹੁੰਦਾ ਡਬਲ ਸਾ, ਕਿਉਂਕਿ ਹੈਂਡਮੇਡ ਚੀਜ਼ ਆ, ਆਰਗੈਨਿਕ ਚੀਜ਼ ਆ ਬਈ ਯਾਰ, ਜੇ ਮਾੜੀ ਚੀਜ਼ ਆ ਤਾਂ ਦੱਸੋ, ਠੀਕ ਆ।
ਇਹ ਸਿੰਗਲ ਪੇਅਰ ਹੋ ਜਾਂਦਾ ਜੀ।
ਹੁਣ ਆ ਜਿਵੇਂ ਆ ਸੋਫਾ ਸੈੱਟ ਆ ਗਿਆ ਜੀ, ਸਿਕਸ ਸੀਟਡ।
ਇਹ ਸਿਕਸ ਸੀਟਡ ਆ ਗਿਆ ਜੀ, ਸਿਕਸ ਸੀਟਡ ਆ ਗਿਆ।
ਅੱਛਾ ਜੀ, ਇਹ ਆਪਣੇ ਮਤਲਬ ਘਰੇ ਜਿਵੇਂ ਡਰਾਇੰਗ ਰੂਮ ਵਗੈਰਾ ਧਰਨ ਵਾਸਤੇ ਜਾਂ ਕੁਝ ਵੀ ਆ, ਉਵੇਂ ਸਹੀ ਆ ਜਮਾਂ।
ਹਾਂਜੀ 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 ਹਾਂ, ਬਹੁਤ ਸਹੀ ਹੈ ਜੀ।
ਜਿਵੇਂ ਆ ਵੀ ਗ੍ਰੇ ਕਲਰ ਦੇ ਵਿੱਚ ਆ ਗਿਆ ਨਾ, ਇਹ ਦੇਖੋ ਫਾਈਵ ਸੀਟਡ ਆ ਗਿਆ।
ਹਾਂਜੀ ਹਾਂਜੀ, ਇਹ ਫਾਈਵ ਸੀਟਡ ਆ ਗਿਆ ਜੀ। ਹਾਂਜੀ ਹਾਂਜੀ, ਇਹ ਕਾਰਨਰ ਆ ਗਿਆ,
ਤੇ ਉਧਰੋਂ ਬਰਾਊਨ ਵਾਲਾ ਇਹ ਕਾਰਨਰ ਆ ਗਿਆ। ਅੱਛਾ ਅੱਛਾ, ਇਹ ਮਤਲਬ ਅਲੱਗ ਚੀਜ਼ ਹੁੰਦੀ ਹੈ ਇੱਕ, ਜਿਵੇਂ ਕਹਿੰਦੇ ਕਾਰਨ ਦੇ ਵਿੱਚ ਨਾ ਉਹ ਧਰਨੇ ਉੱਦਾਂ ਦੀ ਬਣਾਉਣੀ ਆ।
ਇਹ ਅਲੱਗ। ਹਾਂਜੀ, ਇੱਕ ਛੋਟਾ ਕਾਰਨਰ ਹੋ ਜਾਂਦਾ, ਇੱਕ ਵੱਡਾ ਕਾਰਨਰ, ਜਿਹੋ ਜਿਹਾ ਮਰਜ਼ੀ ਤਿਆਰ ਕਰੋ।
ਹਾਂਜੀ, ਤੇ ਇਹ ਇਹ ਕੀ ਰੇਟ ਆ?
ਇਹ ਸਿਰਫ ਆਪਾਂ ਨੂੰ ਪੰਦਰਾਂ ਕੁ ਹਜ਼ਾਰ ਰੁਪਏ ਦਾ ਪਊ ਜੀ, ਕਾਰਨਰ ਓਨਲੀ।
ਓਨਲੀ ਬਾਈ ਯਾਰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕਾਰਨਰ ਸੋਫਾ ਸੈੱਟ ਮਿਲੀ ਜਾਂਦਾ। ਕਈ ਵਾਰੀ ਪਤਾ ਕੀ ਹੁੰਦਾ, ਘਰਾਂ ਦੇ ਵਿੱਚ ਦਿੱਕਤ ਹੁੰਦੀ ਆ, ਜਗ੍ਹਾ ਦੀ ਕਮੀ ਆ ਜਾਂਦੀ ਜਾਂ ਕੁਝ ਵੀ ਆ ਹਨਾ।
ਜਗ੍ਹਾ ਦੀ। ਹਾਂਜੀ,
ਆਪਾਂ ਕਾਰਨਰ ਦੇ ਵਿੱਚ ਇੱਕ ਸਾਈਡ ਆਪਣਾ ਖੂੰਜਾ ਵਿਹਲਾ ਪਿਆ ਹੁੰਦਾ, ਉਹਦੇ ਪਤਾ ਨਹੀਂ ਕੀ ਧਰੀਏ ਕੀ ਧਰੀਏ, ਤੁਸੀਂ ਉਹਦੇ ਵਿੱਚ ਸੋਚਣ ਦੀ ਲੋੜ ਨਹੀਂ, ਚੁੱਪ ਕਰਕੇ ਆਓ ਤੇ ਆ ਸੋਫਾ ਸੈੱਟ ਲੈ ਜਾਓ, ਠੀਕ ਹੈ। ਬਹੁਤ ਸੋਹਣੀ ਚੀਜ਼ ਆ। ਆਹ ਤੁਸੀਂ ਦੇਖੋ ਯਾਰ ਪਿੱਛੇ ਹੋਰ ਵੀ ਕਿੰਨੀਆਂ ਸੋਹਣੇ ਸੋਹਣੇ ਚੀਜ਼ਾਂ ਪਈਆਂ, ਕਿਆ ਬਾਤ ਹੈ ਜੀ, ਕਿਆ ਬਾਤ।
ਆਹ ਕਲਰ।
ਇਹ ਵੀ ਤੁਸੀਂ ਹੈਂਡਮੇਡ ਸਾਰਾ ਤਿਆਰ ਹੈ ਜੀ?
ਹਾਂਜੀ, ਇਹ ਵੱਡਾ ਕਾਰਨਰ ਆ ਗਿਆ ਜੀ।
ਇਹ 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 ਕਿੰਨਾ ਸੀਟਡ ਆ?
ਇਹ ਆ ਗਈ ਨਾਈਨ ਸੀਟਡ, ਨਾਈਨ ਸੀਟਡ,
ਨੌਂ ਸੀਟਡ। ਇਹ ਤਾਂ ਚਾਹੇ ਯਾਰ ਮੈਂ ਕਹਿੰਦਾ ਅੰਕਲ ਦਸ ਪੰਦਰਾਂ ਜਣੇ ਬਹਿ ਸਕਦੇ ਆਰਾਮ ਨਾਲ, ਬਹਿ ਸਕਦੇ ਹਨਾ।
ਹਾਂ ਆਰਾਮ ਨਾਲ। ਹਾਂਜੀ, ਬਾਕੀ ਸੈਟਿੰਗਾਂ ਨਾਲ ਹੋਣਗੀਆਂ ਜੀ। ਹਾਂ, ਦੋ ਸੈਟਿੰਗਾਂ ਹੋ ਗਈਆਂ ਜੀ, ਸੈਵਨ ਉਹ ਸੀਟਡ ਹੋ ਗਿਆ, ਨਾਈਨ ਸੀਟਡ ਹੋ ਗਿਆ ਜੀ।
ਅੱਛਾ, ਆਹ ਆਹ ਚੀਜ਼ਾਂ ਠੀਕ ਹੈ, ਆਹ ਗੱਦੀਆਂ ਗੁੱਦੀਆਂ ਸਾਰਾ ਕੁਝ ਵਿੱਚ ਹੀ ਆ, ਸੈੱਟ ਆ ਸਾਰਾ।
ਹਾਂ, ਬਾਕੀ ਮੈਚਿੰਗ ਟੇਬਲ ਤਿਆਰ ਕਰਿਆ ਹੋਊ ਨਾਲ।
ਕਿਆ ਬਾਤ ਹੈ ਜੀ। ਮੈਂ ਟੇਬਲ ਬਹੁਤ ਸੋਹਣਾ ਜੀ, ਐਵੇਂ ਕਈ ਨਿੰਦਣ ਵਾਲੀ ਚੀਜ਼ ਚੀਜ਼ ਹੈ, ਨਿੰਦਣ ਵਾਲੀ ਤਾਂ ਤੁਹਾਡੇ ਕੋਲ ਕੋਈ ਚੀਜ਼ ਹੈ ਹੀ ਨਹੀਂ, ਮੈਨੂੰ ਲੱਗੀ ਨਹੀਂ ਜਿਹਦੇ ਆਪਾਂ ਕਹਿ ਦਈਏ ਕਮੀ ਕੱਢ ਦਈਏ ਕੋਈ।
ਹਾਂਜੀ ਹਾਂਜੀ ਹਾਂਜੀ, ਨਹੀਂ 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 ਕਰਦੇ ਹੀ ਨਹੀਂ ਆਪਾਂ, ਨਿੰਦਣ ਵਾਲੀ ਤਿਆਰ ਕਰਦੇ ਹੀ ਨਹੀਂ।
ਬਾਈ ਯਾਰ ਤੁਸੀਂ ਕਮੀ ਨਹੀਂ ਕੱਢ ਸਕਦੇ ਜੇ ਇੱਥੇ ਆ ਗਏ, ਗਾਰੰਟੀ ਆ ਅੰਕਲ ਦੀ।
ਹਾਂ,
ਆਹ ਦੇਖੋ ਜੀ, ਆਹ ਵੀ ਦਿਖਾ ਦਿਓ, ਇਹ ਵੀ ਕਾਰਨਰ ਸੋਫਾ ਸੈੱਟ ਆ ਗਿਆ, ਬਲੂ ਤੇ ਕਰੀਮ ਚ ਬਣਾਇਆ ਹੋਇਆ, ਬਹੁਤ ਸੋਹਣਾ ਕੰਬੀਨੇਸ਼ਨ ਆ।
ਇਹ ਵੀ ਕੋਰਨਰ ਆ ਗਿਆ ਜੀ। ਹਾਂ, ਮੈਚਿੰਗ
ਆਹ ਆਹ ਨਾਲ ਆ ਇਹਦੀਆਂ, ਆਹ ਵੀ ਨਾਲ ਆ, ਹਨਾ ਜੀ।
ਟੇਬਲ ਪਲੱਸ ਸੈਟੀਆਂ ਪਲੱਸ।
ਟੇਬਲ ਪਰ ਸੈਟਿੰਗਾਂ ਤਾਂ ਸਾਰਾ ਸੈੱਟ ਆ, ਇਸ ਨਾਲ ਹੀ ਮਿਲੂ, ਠੀਕ ਹੈ ਜੀ। ਤੇ ਬਾਈ ਜੀ ਹੁਣ ਆਪਾਂ ਜੇ ਗੱਲ ਕਰੀਏ ਹਨਾ ਵੀ ਆਹ ਕੀ ਚੀਜ਼ ਆ?
ਇਹ ਸ਼ਿੰਗਾਰ ਸ਼ੀਸ਼ਾ ਆ ਗਿਆ ਜੀ।
ਸ਼ਿੰਗਾਰ ਸ਼ੀਸ਼ਾ।
ਹਾਂ
ਇਹ ਮਤਲਬ ਇਹ ਇਹ ਘੁੰਮਦਾ ਜੀ, ਇਹ ਆਹ ਤੇ ਘੁੰਮਦਾ।
ਹਾਂਜੀ, ਘੁੰਮਣ ਵਾਲਾ ਜੀ, ਘੁੰਮਣ ਵਾਲਾ।
ਦੇਖੋ ਜੀ ਕਿਆ ਬਾਤ ਹੈ, ਇੱਧਰ ਦੀ ਸਮਾਨ ਧਰ ਕੇ, ਠੀਕ ਹੈ, ਇਹਨੂੰ ਘੁਮਾ ਕੇ ਇੱਥੋਂ ਆ ਮੂਹਰੇ ਸ਼ੀਸ਼ਾ ਆ ਗਿਆ ਜੀ, ਠੀਕ ਹੈ, ਬਹੁਤ ਸੋਹਣੀ ਚੀਜ਼।
ਹਾਂਜੀ,
ਇਹਦਾ ਕੀ ਰੇਟ ਹੋ ਸਕਦਾ ਜੀ?
ਇਹ ਸਿਰਫ ਬੱਤੀ ਸੌ ਰੁਪਏ ਦਾ, ਕੁੱਲ ਬੱਤੀ ਸੌ।
ਬੱਤੀ ਸੌ ਰੁਪਏ ਦੇ ਵਿੱਚ ਕੁੱਲ ਹੀ ਬਈ ਯਾਰ, ਕੁੱਲ ਬੱਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਚੀਜ਼ ਮਿਲ ਜਾਣੀ ਹੈ, ਠੀਕ ਆ। ਤੁਸੀਂ ਆਓ ਤੇ ਆਹ ਚੀਜ਼ ਲੈ ਜਾਓ, ਠੀਕ ਹੈ। ਤੇ ਹੋਰ ਆਪਾਂ ਆਹ ਚੀਜ਼, ਆਹ ਟੇਬਲ ਜੀ, ਪ੍ਰੈਸ ਟੇਬਲ ਆ ਗਿਆ, ਇਹ ਵੀ ਉਹੀ ਵੀ ਉਹੀ ਚੀਜ਼ ਹੈ ਜੀ ਇੱਕ ਵਾਲੀ ਨਾ।
ਇਹ ਪ੍ਰੈਸ ਟੇਬਲ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਢਾਈ ਪੰਜ।
ਅੱਛਾ, ਇਹਦਾ ਇਹਦਾ ਕੀ ਰੇਟ ਆ ਜੀ?
ਇਹ ਸਿਰਫ ਪੰਤਾਲੀ ਸੌ ਰੁਪਏ ਦਾ ਜੀ, ਕੁੱਲ ਪੰਤਾਲੀ ਸੌ।
ਕੁੱਲ ਹੀ ਪੰਤਾਲੀ ਸੌ ਰੁਪਏ ਦੇ ਵਿੱਚ। ਕਿਆ ਬਾਤ ਹੈ ਜੀ, ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ ਤੁਹਾਨੂੰ ਚੀਜ਼ ਮਿਲ ਜਾਣੀ ਹੈ। ਆਹ ਆ ਗਿਆ ਜਿਵੇਂ ਕੱਪ ਬੋਰਡ ਜੀ,
ਹਾਂਜੀ, ਇਹ ਐਲ ਈ ਡੀ ਪੈਨਲ ਆ ਗਿਆ ਜੀ।
ਐਲ ਈ ਡੀ ਪੈਨਲ, ਠੀਕ ਹੈ, ਇਹਦਾ ਕੀ ਰੇਟ ਹੋ ਜੀ?
ਹਾਂਜੀ, ਇਹ ਪਚਾਸੀ ਸੌ ਰੁਪਏ ਦਾ ਜੀ, ਕੁੱਲ ਪਚਾਸੀ ਸੌ।
ਕੁੱਲ ਹੀ ਪਚਾਸੀ ਸੌ ਰੁਪਏ ਦੇ ਵਿੱਚ ਐਲ ਈ ਡੀ ਪੈਨਲ।
ਹਾਂਜੀ
ਕਿਆ ਬਾਤ ਹੈ ਜੀ, ਐਲ ਈ ਡੀ ਪੈਨਲ ਸਿਰਫ ਪਚਾਸੀ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਰਿਹਾ।
ਹਾਂਜੀ।
ਤੇ ਆਪਾਂ ਹੁਣ ਆਹ ਚੀਜ਼, ਆਹ ਕੀ ਚੀਜ਼ ਹੈ ਜੀ?
ਇਹ ਜੀ ਆ ਗਈ ਮਤਲਬ ਕਰੋਕਰੀ ਵਾਸਤੇ ਆ ਗਈ, ਕਿਚਨ ਵਾਸਤੇ, ਕਰੋਕਰੀ ਦਾ ਸਮਾਨ ਰੱਖਣ ਵਾਸਤੇ।
ਕਰੋਕਰੀ ਵਾਸਤੇ। ਹਾਂਜੀ, ਵੀ ਜਿਵੇਂ ਕਿਚਨ ਦੇ ਵਿੱਚ ਆਪਾਂ ਕੱਪ ਕੁੱਪ ਚਾਹ ਵਾਲੇ ਟਰੇਆਂ ਹੋ ਗਈਆਂ ਜੀ, ਆਹ ਕੱਚ ਵਾਲੇ ਭਾਂਡੇ, ਉਹ ਚੀਜ਼ ਰੱਖਣ ਵਾਸਤੇ ਆ, ਵੀ ਸੋਹਣੀ ਵੀ ਲੱਗਦੀ ਚੀਜ਼ ਨਾ ਇਹਦੇ 'ਚ ਪਈ ਹੋਈ ਜਦੋਂ ਆਹ ਦੇਖਦੇ ਆਪਾਂ।
ਹਾਂ, ਕੱਚ ਵਾਲੇ ਭਾਂਡੇ ਹੋ ਗਏ। ਹਾਂ, ਕੱਚ ਵਾਲੇ ਉਹ ਚੀਜ਼ ਰੱਖਣ ਵਾਸਤੇ ਸੋਹਣੀ ਲੱਗਦੀ। ਹਾਂਜੀ
ਕਿਆ ਬਾਤ ਹੈ ਜੀ, ਦੇਖੋ ਜੀ ਤੁਸੀਂ ਇਹਦੇ ਵਿੱਚ ਕੋਈ ਜਿਵੇਂ ਆਪਾਂ ਰਸੋਈਆਂ ਦੇ ਵਿੱਚ ਅੱਜ ਕੱਲ੍ਹ ਸਮਾਨ ਰੱਖਦੇ ਆ ਨਾ, ਇਹ ਸਪੈਸ਼ਲ ਉਹਨਾਂ ਵਾਸਤੇ ਬਣਾਈ ਹੋਈ ਆ।
ਹਾਂਜੀ
ਜਿਵੇਂ ਕਿ ਕਰੋਕਰੀ ਦਾ ਸਮਾਨ ਆ ਗਿਆ, ਆਪਾਂ ਕਿਚਨ ਦੇ ਵਿੱਚ ਰੱਖਣਾ, ਇਹ ਅਲਮਾਰੀ ਦੇ ਵਿੱਚ ਆਪਾਂ ਰੱਖ ਸਕਦੇ ਆ ਸਮਾਨ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਹੋਰ ਕੀ, ਉਹ ਚੀਜ਼ ਦਿਖਾਓ ਜੀ, ਉਹ ਕੀ ਚੀਜ਼, ਸਟੱਡੀ ਟੇਬਲ ਆ ਉਹ?
ਉਹ ਸਟੱਡੀ ਟੇਬਲ ਆ ਗਈ।
ਉਹ ਕਿ ਉਹਦਾ ਕਿਵੇਂ ਖੁੱਲਦਾ ਜੀ? ਇਹ ਖੁੱਲਣਾ ਸਿਸਟਮ ਆ ਇਹਦੇ ਵਿੱਚ ਜੀ?
ਇਹ ਬੱਚਿਆਂ ਦੇ ਪੜ੍ਹਨ ਵਾਸਤੇ ਆ ਗਈ ਆਈਟਮ ਜੀ।
ਅੱਛਾ ਠੀਕ ਹੈ।
ਹਾਂਜੀ, ਬੱਚੇ ਬੈਠ ਕੇ ਪੜ੍ਹ ਸਕਦੇ ਹੋ।
ਆਹ ਦੇਖੋ ਬਾਈ ਜੀ, ਆਪਾਂ ਇੱਥੇ ਚੇਅਰ ਲਾ ਕੇ, ਠੀਕ ਹੈ, ਇਹਦੇ ਉੱਪਰ ਧਰ ਕੇ ਕਿਤਾਬ ਕੋਈ ਪੜ੍ਹ ਸਕਦੇ ਆ, ਸਮਾਨ ਧਰ ਸਕਦੇ ਆ। ਤਾਂ ਬੱਚੇ ਜਿਹੜੇ ਹੁੰਦੇ ਆ ਪੜ੍ਹਾਈ ਵਾਲਾ, ਕਈ ਵਾਰੀ ਹੁੰਦਾ ਨਾ ਸਮਾਨ ਗਵਾਚ ਗਿਆ, ਮੇਰੀ ਕਾਪੀ ਕਿੱਥੇ, ਮੇਰੀ ਪੈਨ ਕਿੱਥੇ ਆ। ਆਹ ਤੁਹਾਡੇ ਵਾਸਤੇ ਬਹੁਤ ਵਧੀਆ ਚੀਜ਼ ਆ ਬੱਚਿਆਂ ਵਾਸਤੇ ਵੀਰੇ, ਸਟੱਡੀ ਟੇਬਲ ਆ ਸਪੈਸ਼ਲ।
ਹਾਂਜੀ ਹਾਂਜੀ।
ਇਹਦਾ ਕੀ ਰੇਟ ਹੋ ਸਕਦਾ ਜੀ?
ਇਹ ਸਿਰਫ ਆਪਣੇ ਕੋਲੇ ਜੀ ਪੰਜ ਹਜ਼ਾਰ ਰੁਪਏ ਦਾ ਪਊ ਵੱਡਾ ਸਾਈਜ਼,
ਸਿਰਫ ਸਿਰਫ ਹੀ ਪੰਜ ਸੌ ਪੰਜ ਹਜ਼ਾਰ ਦੇ ਵਿੱਚ ਹੀ।
ਸਿਰਫ ਪੰਜ ਪੰਜ ਹਜ਼ਾਰ ਰੁਪਏ।
ਕਿਆ ਬਾਤ ਹੈ ਜੀ ਬਾਈ, ਰੇਟ ਮੈਂ ਕਹਿੰਦਾ ਯਾਰ ਹੱਦੋਂ ਵੱਧ ਜਾਇਜ਼ ਆ, ਇਦੋਂ ਥੱਲੇ ਕੁਝ ਨਹੀਂ ਮਿਲ ਸਕਦਾ ਤੁਹਾਨੂੰ, ਸਿਰਫ ਪੰਜ ਹਜ਼ਾਰ ਦੇ ਰੁਪਏ ਦੇ ਵਿੱਚ ਮਿਲੂ। ਆਹ ਸਾਰੇ ਟੇਬਲ ਹੈਗੇ ਇਹਨਾਂ ਕੋਲੇ, ਮਤਲਬ ਪ੍ਰੈਸ ਟੇਬਲ ਆ ਗਏ, ਆਹ ਵੱਡੇ ਆ ਗਏ, ਉਹ ਛੋਟੇ ਸੀਗੇ, ਠੀਕ ਹੈ।
ਹਾਂਜੀ, ਟੇਬਲ ਵੱਡਾ ਛੋਟਾ ਸਭ ਮਿਲਣਗੇ। ਹਾਂਜੀ,
ਤੇ ਉਹ ਐਲ ਈ ਡੀ ਪੈਨਲ ਵੱਖਰੇ ਵੱਖਰੇ ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ।
ਸਾਰਾ ਮਾਲ ਆਰਡਰ ਤੇ ਪਿਆ।
ਉਹ ਐਲ ਈ ਡੀ ਪੈਨਲ ਦਾ ਕੀ ਰੇਟ ਹੈ ਜੀ?
ਉਹ ਸਿਰਫ ਪਚੱਤਰ ਸੌ ਰੁਪਏ ਦਾ, ਕੁੱਲ ਪਚੱਤਰ ਸੌ ਰੁਪਏ।
ਕੋਲੀ ਪਝੱਤਰ ਸੌ ਰੁਪਏ ਦੇ ਵਿੱਚ। ਤੇ ਉਹ ਨਾਲ ਵਾਲਾ ਜੀ?
ਉਹ ਵੀ ਪਚੱਤਰ ਸੌ ਦਾ।
ਇਹ ਵੀ ਪਝੱਤਰ ਸੌ ਰੁਪਏ ਦੇ। ਬਾਈ ਯਾਰ ਤੁਹਾਨੂੰ furniture ਮੈਂ ਕਹਿੰਦਾ ਲੱਕੜ ਦਾ ਸਮਾਨ ਲਾ ਲਓ, ਐਲੂਮੀਨੀਅਮ ਦਾ, ਲੋਹੇ ਦਾ ਸਮਾਨ ਲਾ ਲਓ, ਤੁਹਾਨੂੰ ਪੂਰੇ ਘੱਟ ਤੋਂ ਘੱਟ ਰੇਟ, ਜਿੰਨਾ ਵੀ ਘੱਟ ਉਹਨਾਂ ਤੋਂ ਘੱਟ ਰੇਟ ਦੇ ਵਿੱਚ ਤੁਹਾਨੂੰ ਮਿਲ ਰਿਹਾ। ਰੇਟ ਤੁਹਾਨੂੰ ਦੱਸ ਵੀ ਰਹੇ ਹਾਂ ਅਸੀਂ, ਜੇ ਕੋਈ ਤੁਹਾਨੂੰ ਉਹ ਆਵੇ ਹਨਾ ਦਿੱਕਤ ਕੱਲ ਨੂੰ, ਤੁਸੀਂ ਆਪਦਾ ਜਿਹੜੀ ਚੀਜ਼ ਤੁਹਾਨੂੰ ਰੇਟ ਦੱਸਤੀ ਉਹ ਤੁਸੀਂ ਦੱਸ ਸਕਦੇ ਬਣੇ, ਇਹੀ ਆਹ ਰੇਟ ਦੇਖਣ ਨੂੰ ਆਹ ਰੇਟ ਤੇ ਮਿਲ ਜੂਗੀ, ਠੀਕ ਆ। ਤੇ ਹੁਣ ਆਪਾਂ ਜੇ ਗੱਲ ਕਰੀਏ ਗੱਦਿਆਂ ਬਾਰੇ ਜੀ, ਇਹਦਾ ਕੀ ਰੇਟ ਰੂਟ ਹੈ ਜੀ?
ਗੱਦੇ ਜੀ ਚਾਰ ਇੰਚੀ ਪੇਅਰ ਤੋਂ ਚੱਲਾਂਗੇ, ਸੱਤਰ ਬਹੱਤਰ ਚਾਰ ਇੰਚੀ, ਠੀਕ ਹੈ ਗੱਲ, ਸਿਰਫ ਪੈਂਤੀ ਸੌ ਰੁਪਏ ਤੋਂ ਸਟਾਰਟ ਹੈ, ਕੁੱਲ ਪੈਂਤੀ ਸੌ।
ਹਾਂਜੀ ਠੀਕ ਹੈ ਜੀ, ਕੋਲੀ ਪੈਂਤੀ ਸੌ ਰੁਪਏ ਦੇ ਵਿੱਚ।
ਜਿਹੋ ਜਿਹਾ ਮਰਜ਼ੀ ਲੈ ਲਓ, ਜਿਹੋ ਜਿਹਾ ਮਰਜ਼ੀ ਆਰਡਰ ਤੇ ਤਿਆਰ ਕਰਾ ਲਓ। ਜੇ ਕੋਈ ਸਾਈਜ਼ ਆਪਣੇ ਬੈੱਡ ਦਾ ਘਰੇ ਵੀ ਬਣਾਇਆ ਹੋਇਆ ਵੀ ਮਤਲਬ ਸਵਾਈ 'ਚ ਹੈ, ਵੱਡਾ ਛੋਟਾ ਹੈ, ਆਰਡਰ ਤੇ ਤਿਆਰ ਕਰਵਾਇਆ, ਘਰੇ ਕਈ ਵਾਰੀ ਮਿਸਤਰੀ ਲਾ ਲੈਣੇ ਆਪਾਂ, ਘਰੇ ਤਿਆਰ ਕਰਾ ਲੈਣਾ, ਉਹਦਾ ਵੀ ਆਪਾਂ ਆਰਡਰ ਤੇ ਗੱਦਾ ਤਿਆਰ ਕਰਾ ਦਿੰਦੇ, ਜਿਹੋ ਜਿਹਾ ਮਰਜ਼ੀ ਤਿਆਰ ਕਰਾ ਲਓ।
ਹਾਂਜੀ ਹਾਂਜੀ, ਵੱਡਾ ਛੋਟਾ ਹੋ ਜਾਂਦਾ ਕਈ ਵਾਰੀ। ਹਾਂ ਹਾਂਜੀ ਹਾਂਜੀ ਹਾਂਜੀ, ਵੀ ਜਿਹੋ ਜਿਹਾ ਮਰਜ਼ੀ ਗੱਦਾ ਲੈ ਲਓ ਬਾਈ ਯਾਰ, ਹਨਾ, ਆਰਡਰ ਤੇ ਵੀ ਤਿਆਰ ਕਰਨਾ ਉਹ ਵੀ ਹੋ ਸਕਦਾ, ਠੀਕ ਹੈ। ਵੀ ਗੱਦੇ ਤੁਹਾਨੂੰ ਪੂਰੀ ਵਧੀਆ ਕੁਆਲਿਟੀ ਤੇ ਮਿਲਣਗੇ। ਗਾਰੰਟੀ ਕਿੰਨੇ ਸਾਲ? ਇੱਕ ਸਾਲ ਦੀ ਗਾਰੰਟੀ ਹੁੰਦੀ?
ਇਹ ਜੀ ਸਾਲ ਦੀ ਗਾਰੰਟੀ, ਤਿੰਨ ਸਾਲ ਦੀ ਗਾਰੰਟੀ, ਦੋ ਸਾਲ ਦੀ, ਪੰਜ ਸਾਲ ਦੀ ਵਾਲੇ, ਦਸ ਸਾਲ ਦੀ ਵਾਲੇ, ਸਾਰੇ ਅਲੱਗ-ਅਲੱਗ ਰੇਟ ਤੇ ਅਲੱਗ।
ਹਾਂਜੀ। ਅੱਛਾ, ਵੀ ਅਲੱਗ-ਅਲੱਗ ਰੇਟ ਤੇ ਉਹ ਡਿਪੈਂਡ ਕਰਦਾ ਵੀ ਮਟੀਰੀਅਲ ਤੇ ਰੇਟ ਤੇ ਡਿਪੈਂਡ ਕਰਦਾ ਵੀ ਕੀ ਰੇਟ ਆ ਤੇ ਮਟੀਰੀਅਲ ਕਿਹਦਾ, ਉਹ ਹਿਸਾਬ ਦਾ, ਹਨਾ ਜੀ।
ਹਾਂਜੀ, ਰੇਟ ਤੇ ਡਿਪੈਂਡ ਕਰਦਾ ਉਸ ਹਿਸਾਬ ਨਾਲ।
ਹਾਂਜੀ, ਆ ਜਾਓ ਹੋਰ ਆਪਾਂ। ਇਹ ਹੁਣ ਬੱਚਿਆਂ ਵਾਲੀ ਅਲਮੀਰਾ ਆ ਗਈ ਜੀ।
ਬੱਚਿਆਂ ਵਾਲੀ ਅਲਮੀਰਾ ਆ ਗਈ, ਕੱਪੜੇ ਰੱਖ ਸਕਦੇ ਜੀ।
ਇਹਦੇ ਵਿੱਚ ਬੱਚੇ ਆਪਦੇ ਕੱਪੜੇ ਕੁਪੜੇ ਧਰ ਸਕਦੇ ਨਾ, ਜਿਵੇਂ ਆਪਣੇ ਬੱਚੀਆਂ ਹੁੰਦੀਆਂ ਘਰੇ ਛੋਟੀਆਂ, ਹਨਾ, ਜਿਵੇਂ ਵੀ ਕਹਿੰਦੇ ਆਪਣੇ ਲਾਡਲੀਆਂ ਹੁੰਦੀਆਂ ਆਪਣੀਆਂ, ਹਨਾ ਜੀ, ਧੀਆਂ ਹੁੰਦੀਆਂ ਹੀ ਲਾਡਲੀਆਂ ਜੀ।
ਹਾਂਜੀ ਹਾਂਜੀ ਹਾਂਜੀ, ਲਾੜੀਆਂ ਹੁੰਦੀਆਂ ਲਾੜੀਆਂ।
ਤੇ ਉਹਨਾਂ ਵਾਸਤੇ ਸਪੈਸ਼ਲ ਦੇਖੋ ਕਿੰਨੀ ਸੋਹਣੀ ਚੀਜ਼ ਆ, ਬਾਰਬੀ ਡੋਲ ਉੱਪਰ ਬਣੀ ਹੋਈ ਆ, ਠੀਕ ਆ। ਮੈਂ ਕਹਿੰਦਾ ਪੂਰਾ ਵਧੀਆ ਸੋਹਣੀ ਚੀਜ਼ ਤਿਆਰ ਕੀਤੀ ਹੋਈ ਆ। ਇਹਦਾ ਕੀ ਰੇਟ ਹੋਊ ਜੀ?
ਇਹ ਸਿਰਫ ਆਪਣੇ ਕੋਲੇ ਬਿਆਲੀ ਸੌ ਰੁਪਏ ਦੀ, ਕੁੱਲ ਬਿਆਲੀ ਸੌ।
ਕੋਲੀ ਬਿਆਲੀ ਸੌ ਰੁਪਏ ਦੇ ਵਿੱਚ ਜੀ। ਬਾਈ ਯਾਰ ਦੇਖੋ ਆ, ਮੇਰੀਆਂ ਧੀਆਂ ਭੈਣਾਂ ਜਿੰਨੀਆਂ ਆਪਣੀਆਂ ਭੈਣਾਂ ਦੇਖ ਰਹੀਆਂ ਨਾ ਵੀਡੀਓ, ਭੈਣੋ ਆਹ ਦੇਖ ਲਓ ਮਾੜਾ ਜਿਹਾ ਅਲਮਾਰੀ, ਠੀਕ ਆ। ਤੇ ਬਿਆਲੀ ਸੌ ਰੁਪਏ ਬਾਈ ਜੀ ਕਹਿ ਰਹੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਜੀ ਕੋਲੇ ਆ ਜਾਓ ਵੀਡੀਓ ਦਾ, ਤੁਹਾਨੂੰ ਬਿਆਲੀ ਸੌ ਰੁਪਏ ਦੇ ਵਿੱਚ ਮਿਲੂਗੀ, ਇੱਕ ਰੁਪਿਆ ਵੱਧ ਨਹੀਂ, ਇੱਕ ਰੁਪਿਆ ਘੱਟ ਨਹੀਂ, ਠੀਕ ਹੈ ਜੀ।
ਹਾਂਜੀ,
ਬਿਆਲੀ ਸੌ ਰੁਪਏ ਦੇ ਤੁਹਾਨੂੰ ਕੁੱਲ ਮਿਲ ਜਾਣੇ ਆ। ਤੇ ਜੇ ਮੈਂ ਕਹਿੰਦਾ ਮਟੀਰੀਅਲ ਬਹੁਤ ਹੀ ਸੋਹਣਾ ਲੱਗਿਆ ਹੋਇਆ, ਬਹੁਤ ਹੀ ਵਧੀਆ। ਤੇ ਇਹਦੇ ਗਾਰੰਟੀ ਹੈਗੀ ਜੀ?
ਗਾਰੰਟੀ, ਹਾਂ ਫੁੱਲ ਗਾਰੰਟੀ ਹੈ ਜੀ, ਕੋਈ ਪ੍ਰੋਬਲਮ ਪੂਰੀ ਗਾਰੰਟੀ।
ਇਹਦੀ ਫੁੱਲ ਗਾਰੰਟੀ ਹੈ, ਠੀਕ ਹੈ। ਕੋਈ ਵੀ ਦਿੱਕਤ ਆਉਂਦੀ ਆ, ਬਾਈ ਜੀ ਹੈਗੇ ਆਪਣੇ ਕੋਲੇ ਢੱਡੇ ਪਿੰਡ ਵਾਲੇ, ਠੀਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਆ ਜਾਓ। ਤੇ ਇਹ ਆਹ ਕੀ ਚੀਜ਼ ਹੈ? ਇਹ ਵੀ ਆਪਣੀ ਉਹੀ ਅਲਮਾਰੀ ਹੋ ਗਈ ਜੀ?
ਇਹ ਅਲਮੀਰਾ ਆ ਗਈ ਜੀ, ਵਿਆਹ ਸ਼ਾਦੀ ਦਿੰਦੇ ਆਪਾਂ, ਠੀਕ ਹੈ, ਘਰੇ ਰੱਖਣ ਵਾਸਤੇ ਵੀ, ਤੇ ਵਿੱਚ ਹੀ ਮਤਲਬ ਡਰੈਸਿੰਗ ਟੇਬਲ ਆ ਗਿਆ, ਸ਼ਿੰਗਾਰ ਸ਼ੀਸ਼ਾ ਕਹਿ ਦਿੰਦੇ ਆਪਾਂ, ਠੀਕ ਹੈ, ਲੀੜਾ ਕੱਪੜਾ ਰੱਖਣ ਨੂੰ ਸਾਰਾ, ਮਤਲਬ ਵਿਆਹ ਸ਼ਾਦੀ ਵੀ ਦਿੰਦੇ ਹਾਂ, ਘਰੇ ਵੀ ਰੱਖਦੇ ਹਾਂ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਸ਼ਿੰਗਾਰ ਸ਼ੀਸ਼ਾ ਜੀ, ਬਿਲਕੁਲ ਜੀ, ਠੀਕ ਹੈ। ਇਹਦਾ ਕੀ ਰੇਟ ਪੈ ਜਾਣਾ ਜੀ?
ਕੱਪ ਬੋਰਡ ਤਿਆਰ ਹੈ ਜੀ। ਇਹ ਸਿਰਫ ਆਪਾਂ ਨੂੰ ਪਚਾਸੀ ਸੌ ਰੁਪਏ ਦਾ ਮਿਲੂ, ਕੁੱਲ ਪਚਾਸੀ ਸੌ ਰੁਪਏ।
ਕੋਲੀ ਪਚਾਸੀ ਸੌ ਰੁਪਏ ਦੇ, ਠੀਕ ਹੈ। ਤੇ ਆਹ ਜਿਹੜੀ ਆਹ ਅਲਮੀਰਾ ਆ ਗਈ, ਇਹਦੇ ਵੀ ਜੀ ਇਹਦਾ ਕੀ ਰੇਟ ਹੈ ਜੀ?
ਇਹ ਅਲਮੀਰਾ ਆ ਗਈ ਜੀ, ਬਸ ਉਹਦੇ ਨਾਲ ਦੀ ਆ ਗਈ, ਉਹ ਪ੍ਰਿੰਟਡ ਆ ਗਈ, ਇਹ ਬਿਨਾਂ ਪ੍ਰਿੰਟਡ ਆ ਗਈ, ਠੀਕ, ਇਹ ਚਾਰ ਹਜ਼ਾਰ ਰੁਪਏ ਦੀ।
ਹਾਂਜੀ, ਇਹਦਾ ਕੀ ਰੇਟ ਪੈਣਾ ਜੀ? ਚਾਰ। ਬਈ ਯਾਰ ਦੇਖੋ ਯਾਰ, ਹਨਾ, ਚਾਰ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਹ ਅਲਮੀਰਾ ਮਿਲ ਰਹੀ ਹੈ, ਹੋਰ ਕੀ ਭਾਲਦੇ ਭਾਜੀ, ਠੀਕ ਹੈ।
ਹਾਂਜੀ, ਬਾਕੀ ਡਰੋਲ ਲੱਗਿਆ ਹੋਊ ਉੱਪਰ।
ਲੈ ਜੈਕ ਜੁੱਕ ਵਧੀਆ ਲੱਗੇ ਹੋਏ ਆ, ਮਟੀਰੀਅਲ ਪੂਰਾ ਘੈਂਟ ਆ।
ਹਾਂਜੀ, ਪੂਰਾ ਵਧੀਆ ਮਾਲ।
ਹਾਂਜੀ, ਤੇ ਆਹ ਅਲਮੀਰਾ ਜੀ
ਇਹ ਜੀ ਢਾਈ ਪੰਜ ਆ ਗਈ, ਢਾਈ ਪੰਜ ਆਪਾਂ ਨੂੰ ਅਠੱਤੀ ਸੌ ਰੁਪਏ ਦੀ ਪਊ, ਅਠੱਤੀ ਸੌ ਰੁਪਏ।
ਢਾਈ ਪੰਜ, ਇਹਦਾ ਕੀ ਰੇਟ ਹੈ ਜੀ? ਸਿਰਫ ਅਠੱਤੀ ਸੌ ਰੁਪਏ ਦੇ ਵਿੱਚ ਹੀ। ਲੈ ਆਹ ਵਾਲੀ ਜੀ,
ਇਹ ਪੈਂਤੀ ਸੌ ਰੁਪਏ ਦੀ ਆ ਗਈ।
ਆਹ ਛੋਟਾ ਬੀਮ ਵਾਲੀ, ਬੱਚੇ ਦੇਖ ਲਓ ਓਏ ਜਵਾਕੋ, ਛੋਟੇ ਬੀਮ ਵਾਲੀ ਅਲਮਾਰੀ ਕਿੰਨੇ ਦੀ ਹੈ ਜੀ ਇਹ?
ਹੂੰ ਇਹ ਪੈਂਤੀ ਸੌ ਰੁਪਏ ਦੀ ਸਰ।
ਕੁੱਲ ਹੀ ਪੈਂਤੀ ਸੌ ਰੁਪਏ ਦੇ ਵਿੱਚ। ਆ ਜਾਓ ਵੀ ਬੱਚੇ ਜਿਹੜੇ ਛੋਟਾ ਬੀਮ ਦੇਖ ਦੇਖ ਕੇ ਆ ਰਹੇ, ਆ ਜਾਓ ਆ ਜਾਓ, ਅਲਮਾਰੀ ਲੈ ਜਾਓ। ਆਹ ਬੈਂਟਨ ਵਾਲੀ ਆ ਕਿੰਨੇ ਦੀ ਹੈ ਜੀ?
ਇਹ ਵੀ ਬਸ ਉਹੀ ਚੀਜ਼ ਆ ਗਈ, ਡਿਜ਼ਾਈਨ ਦਾ ਫਰਕ ਪੈ ਗਿਆ।
ਹਾਂਜੀ, ਡਿਜ਼ਾਈਨ ਦਾ ਫਰਕ ਹੈ, ਬੈਂਟਨ ਨਾਲ ਆ ਗਿਆ ਜੀ।
ਹਾਂਜੀ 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 ਹਾਂਜੀ, ਮੁੰਡੇ ਵਾਲੀ ਆ ਗਈ।
ਇਹ ਮੁੰਡਿਆਂ ਵਾਲੀ ਆ ਗਈ, ਉਹ ਕੁੜੀਆਂ ਵਾਲੀ ਆ, ਮੁੰਡਿਆਂ ਵਾਲੀ ਆ ਗਈ। ਜਿਹੜੇ ਮੁੰਡੇ ਕਾਰਟੂਨ ਕੂਟੂਨ ਦੇਖਦੇ ਆ ਬਾਈ, ਦੇਖੋ ਯਾਰ, ਆਹ ਦਾ ਕੀ ਰੇਟ ਆ ਜੀ?
ਹੂੰ ਬਸ ਉਹੀ ਚੀਜ਼ ਆ ਗਈ, ਸੇਮ ਆ ਗਈ, ਹਾਂ, ਡਿਜ਼ਾਈਨ ਦਾ ਫਰਕ ਉਹੀ ਆ ਗਈਆਂ ਜੀ।
ਸੇਮ ਵਾਹ, ਇਹ ਵੀ ਸਾਰੀਆਂ ਉਹੀ ਅਲਮਾਰੀਆਂ ਆ ਗਈਆਂ, ਠੀਕ ਹੈ।
ਹਾਂ,
ਇਹ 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 ਸਿੰਪ- ਦੂਜੀ ਅਲਮਾਰੀ ਹੈਗੀ, ਇਹ ਇਹ ਸਾਈਜ਼ ਬਦਲਦਾ।
ਹੂੰ ਇਹ ਸਾਈਜ਼ ਬਦਲਤਾ ਜੀ।
ਇਹਦਾ ਕੀ ਰੇਟ ਆ ਜੀ?
ਹਾਂਜੀ, ਤਿੰਨ ਸੱਤ ਆ ਗਈ ਇਹ, ਠੀਕ ਹੈ, ਇਹ ਪਚਾਸੀ ਕੁ ਸੌ ਰੁਪਏ ਦੀ ਤਿਆਰ, ਸਿਰਫ ਪਚਾਸੀ ਸੌ।
ਹਾਂਜੀ ਹਾਂਜੀ, ਸਿਰਫ ਪਚਾਸੀ ਸੌ ਰੁਪਏ ਦੇ ਵਿੱਚ।
ਹਾਂਜੀ,
ਕਿਆ ਬਾਤ ਹੈ ਜੀ। ਦੇਖੋ ਭਾਜੀ, ਤੁਸੀਂ ਸਾਰੀਆਂ ਚੀਜ਼ਾਂ ਦੇਖ ਲਈਆਂ, ਠੀਕ ਆ। ਹੁਣ ਆ ਗਿਆ ਫਰਿੱਜ ਆ ਗਏ, ਵਾਸ਼ਿੰਗ ਮਸ਼ੀਨਾਂ ਆ ਗਈਆਂ, ਠੀਕ ਹੈ, ਤੇ ਘੁੰਮਣ ਵਾਲੀਆਂ ਕੁਰਸੀਆਂ ਆ ਗਈਆਂ ਦਫ਼ਤਰ ਵਾਲੀਆਂ, ਠੀਕ ਹੈ ਜੀ। ਹੁਣ ਤੁਹਾਨੂੰ ਇਹ ਤੁਹਾਨੂੰ ਦੱਸਦੀ ਆਪਾਂ ਵੀ ਇੰਨਾ ਸੋਹਣਾ ਵਧੀਆ ਮਟੀਰੀਅਲ ਆ ਤੁਹਾਡੇ ਸਾਹਮਣੇ, ਆਪਾਂ ਇੱਕ ਵਾਰੀ ਝਾਤੀ ਮਰਵਾ ਦੇਣਾ ਤੁਹਾਨੂੰ। ਵੀਡੀਓ ਬਹੁਤ ਲੰਮੀ ਬਣ ਚੁੱਕੀ ਆ, ਆਪਾਂ ਥੋੜੀ ਹੁਣ ਸ਼ਾਰਟ ਕਰਾਂਗੇ ਵੀਡੀਓ, ਤੁਹਾਨੂੰ ਕੱਲਾ ਝਲਕ ਮਰਵਾ ਦੇ ਇੱਕ ਵਾਰੀ, ਠੀਕ ਹੈ, ਸਾਰੇ ਚੀਜ਼ਾਂ ਦੀ। ਆ ਜਾਓ ਜੀ। ਜਿਵੇਂ ਆਹ ਸੋਫਾ ਸੈੱਟ ਆ, ਇਹ ਕਿੰਨੇ ਸੀਟਰ ਆ ਜੀ?
ਇਹ ਆ ਗਿਆ ਜੀ ਪੰਜ ਸੀਟਰ।
ਪੰਜ ਸੀਟਰ।
ਬਈ ਮੈਂ ਕਹਿੰਦਾ ਜਿਹੜੇ ਆਪਾਂ ਐਂਟੀਕ ਚੀਜ਼ ਨਹੀਂ, ਐਂਟੀਕ ਚੀਜ਼ਾਂ ਜਿਹੜੀਆਂ ਸੋਹਣੀਆਂ ਆਪਾਂ ਘਰੇ ਰੱਖਣੀਆਂ ਹੁੰਦੀਆਂ, ਉਹ ਚੀਜ਼ਾਂ ਨੇ ਇਹ ਵੀ। ਮਟੀਰੀਅਲ ਦੀ ਕੰਬੀਨੇਸ਼ਨ ਦੇਖੋ ਯਾਰ, ਹਨਾ? ਜੇ ਪੈਂਟ ਸ਼ਰਟ ਵੀ ਲੈਣੇ ਤਾਂ ਵੀ ਮੈਚਿੰਗ ਕਰਦੇ ਆ ਆਪਾਂ, ਮੈਚਿੰਗ ਕਰਦੇ ਆ।
ਮੈਚਿੰਗ ਕਰਨੀ ਹੈ ਜੀ। ਹਾਂ, ਮੈਚਿੰਗ।
ਇਹਦੇ ਦੇਖੋ ਮੈਚਿੰਗ ਬਹੁਤ ਸੋਹਣੀ ਹੋਈ ਹੋਈ ਆ ਬਾਈ ਯਾਰ, ਫਿਨਿਸ਼ਿੰਗ ਬਹੁਤ ਸੋਹਣੀ ਆ ਸੋਫੇ ਦੀ, ਠੀਕ ਹੈ। ਤੇ ਤੁਸੀਂ ਆਪਾਂ ਜੇ ਘਰੇ ਰੱਖਣਾ ਵਧੀਆ ਰੱਖ ਸਕਦੇ ਹੋ, ਬਹੁਤ ਘੈਂਟ ਚੀਜ਼ ਆ। ਹੋਰ ਤੁਹਾਨੂੰ ਆਪਾਂ ਜਲਦੀ ਜਲਦੀ ਚੀਜ਼ ਦਿਖਾ ਦਿੰਦੇ ਆ। ਆਹ ਕੂਲਰ ਹੈ ਜੀ, ਠੀਕ ਆ। ਇਹ ਵੀ ਇਹ ਤਾਂ ਉਹ ਪੰਜ ਹਜ਼ਾਰ ਵਾਲਾ ਹਿਸਾਬ ਲਾ ਕੇ ਇਹ ਵਿੱਚ ਲੈ ਜਾ ਸਕਦੇ ਆ।
ਹਾਂ, ਉਹੀ ਚੀਜ਼ ਆ ਗਈ। ਹਾਂਜੀ, ਉਹੀ ਚੀਜ਼ ਆ ਗਈ।
ਇਹ ਉਹੀ ਆਫਰ ਚੱਲੀ ਜਾਂਦਾ ਵੀ ਕੋਈ ਵੀ ਕੂਲਰ ਲਿਆ ਪੰਜ ਹਜ਼ਾਰ ਚ ਕਟਾ ਕੇ ਉਹਦੇ ਵਿੱਚ ਪੈਸੇ ਪਾ ਕੇ ਹੋਰ ਆਹ ਕੂਲਰ ਤੁਸੀਂ ਲਿਜਾ ਸਕਦੇ ਹੋ, ਠੀਕ ਆ। ਆਹ ਫਰਿੱਜਾਂ ਆ ਗਈਆਂ ਜੀ, ਇਹ ਵੀ ਵੱਖੋ ਵੱਖਰੇ ਸਾਈਜ਼ ਦੀਆਂ ਨਾ।
ਵੱਖੋ ਵੱਖਰੇ ਸਾਈਜ਼, ਇੱਕ ਸੌ ਪਚਾਸੀ ਲੀਟਰ, ਦੋ ਸੌ ਦਸ ਲੀਟਰ, ਐਲ ਜੀ ਮਾਲ ਜੀ, ਐਲ ਜੀ।
ਅੱਛਾ, ਐਲ ਜੀ ਦੀਆਂ ਸਾਰੀਆਂ, ਇਹ ਸਾਰਾ ਐਲ ਜੀ ਵਧੀਆ ਕੰਪਨੀ ਦੀ ਚੀਜ਼ ਆ। ਤੇ ਆਹ ਪ੍ਰੈਸ ਟੇਬਲ ਆ ਗਿਆ ਜੀ, ਹਨਾ ਜੀ?
ਇਹ ਪ੍ਰੈਸਟੇਲ ਮਾਲ ਫੋਲਡ ਹੁੰਦੇ ਆ ਜੀ।
ਇਹ ਫੋਲਡ ਹੁੰਦੇ ਆ, ਠੀਕ ਹੈ, ਜਗ੍ਹਾ ਘੱਟ ਹੈ।
ਜਿਵੇਂ ਆਪਣੇ ਕੋਲੇ ਜਗ੍ਹਾ ਘੱਟ ਹੈ, ਜਗ੍ਹਾ ਦੀ ਪ੍ਰੋਬਲਮ ਹੈ, ਆਪਾਂ ਪ੍ਰੈਸ ਕਰਕੇ ਇਹਨੂੰ ਫੋਲਡ ਕਰਕੇ ਕਿਤੇ ਸਾਈਡ ਤੇ ਟੰਗ ਸਕਦੇ ਹਾਂ,
ਹਾਂਜੀ ਹਾਂਜੀ, ਠੀਕ ਹੈ ਜੀ। ਇਹਨੂੰ ਆਪਾਂ ਹੈਂਗਿੰਗ ਵੀ ਕਰ ਸਕਦੇ ਹਾਂ, ਠੀਕ ਹੈ ਜੀ।
ਹੈਂਗਿੰਗ ਕਰ ਸਕਦੇ ਹਾਂ। ਹਾਂਜੀ
ਤੇ ਆਹ ਚੇਅਰਸ ਆ ਗਈਆਂ ਸਾਰੀਆਂ, ਠੀਕ ਹੈ ਜੀ, ਵਧੀਆ ਫਾਈਨ ਕੁਆਲਿਟੀ ਦੀਆਂ ਨੇ, ਠੀਕ ਹੈ।
ਹਾਂਜੀ ਹੂੰ
ਇਹ ਦੇਖੋ ਤੁਸੀਂ ਚੇਅਰ, ਇਹ ਵੀ ਵਧੀਆ ਕੰਪਨੀ ਦੀ ਹੈ ਨਾ ਜੀ।
ਵਧੀਆ ਕੰਪਨੀ ਹੈ ਜੀ, ਗਾਰੰਟੀ ਹੈ ਜੀ।
ਤਿੰਨ ਸਾਲ ਦੀ ਗਾਰੰਟੀ ਵੀਰੇ, ਪਲਾਸਟਿਕ ਦੀ ਤਿੰਨ ਸਾਲ ਦੀ ਗਾਰੰਟੀ ਕੌਣ ਦਿੰਦਾ, ਠੀਕ ਹੈ।
ਹਾਂ,
ਪੂਰਾ ਵਧੀਆ ਕੁਆਲਿਟੀ ਦਾ ਮਾਲ ਆ ਪਿਆ ਇਹਨਾਂ ਕੋਲੇ। ਆਹ ਕੂਲਰ ਆ ਸਾਰੇ, ਠੀਕ ਹੈ। ਤੇ ਆਹ ਵਾਸ਼ਿੰਗ ਮਸ਼ੀਨ ਵੀ ਪਈ ਆ ਨਾਲ ਵੀ, ਠੀਕ ਹੈ। ਤੇ ਮੈਂ ਕਹਿੰਦਾ ਯਾਰ ਜਿਹੜਾ ਆਪਾਂ ਕੁੜੀ ਨੂੰ ਦਾਜ ਦੇਣਾ, ਕੱਲੀ ਕੱਲੀ ਚੀਜ਼ ਤੁਹਾਡੇ ਕੋਲ ਹੈਗੀ ਆ ਟੋਟਲ, ਠੀਕ ਹੈ।
ਸਾਰਾ ਕੱਲੀ ਕੱਲੀ ਆਈਟਮ ਸਾਰੀ ਹੈ ਟੋਟਲ।
ਕੁੜੀ ਨੂੰ ਦਾਜ ਦੇਣ ਵਾਲੀ ਸਾਰੀਆਂ ਚੀਜ਼ਾਂ ਨੇ, ਆਪਾਂ ਘਰੇ ਵੀ ਰੱਖ ਸਕਦੇ ਆ ਬਾਈ ਯਾਰ, ਕਿਉਂਕਿ ਆਪਾਂ ਜੇ ਘਰੇ ਵੀ ਰੱਖਣਾ ਤਾਂ ਵਧੀਆ ਮਾਲ ਰੱਖੋ, ਠੀਕ ਹੈ।
ਵਧੀਆ ਮਾਲ ਰੱਖੋ ਜੀ। ਹੂੰ
ਵਧੀਆ ਮਾਲ ਜ਼ਰੂਰੀ ਆ ਬਾਈ। ਤੇ ਇਹ ਤੁਸੀਂ ਸਾਰੇ ਦੇਖ ਲਓ, ਵਧੀਆ ਸੋਹਣੀ ਸੋਹਣੀ ਚੀਜ਼ਾਂ ਪਈਆਂ। ਤੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿੱਥੇ ਖੜੇ ਆ। ਆਪਾਂ ਖੜੇ ਢੱਡੇ ਪਿੰਡ, ਗੁਰੂ ਤੇਗ ਬਹਾਦਰ। ਨਾਮ ਦੱਸੋ ਇਹਨਾਂ ਨੂੰ ਆਪਣੀ ਸ਼ਾਪ ਦੇ।
ਗੁਰੂ ਤੇਗ ਬਹਾਦਰ furniture ਹਾਊਸ ਢੱਡੇ ਜੀ, ਠੀਕ ਹੈ। ਇਹ ਆਪਾਂ ਸ਼ੋਪ ਨਵੀਂ ਖੋਲ੍ਹੀ ਹੈ। ਉਹ ਪ੍ਰੀਤ furniture ਹਾਊਸ ਢੱਡੇ ਜਿਹੜੀ ਸੀ ਉਹ ਅੱਠ ਸਾਲ ਪੁਰਾਣੀ ਹੈ। ਇਹ ਐਤਕੀ ਪਿਛਲੇ ਸਾਲ ਹੀ ਆਪਾਂ ਇਹਦਾ ਮਹੂਰਤ ਕਰਿਆ ਜੀ।
ਠੀਕ ਹੈ ਜੀ, ਹਾਂਜੀ ਹਾਂਜੀ, ਪਹਿਲਾਂ ਮੂਰਤ ਕਰਿਆ।
ਹਾਂਜੀ ਹਾਂਜੀ।
ਤੇ ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ ਬਈ, ਇਹ ਨਾਮ ਦੱਸਤਾ ਬਾਈ ਜੀ ਹੋਰਾਂ ਨੇ। ਇਹ ਤਲਵੰਡੀ ਸਾਬੋ, ਤਲਵੰਡੀ ਤੋਂ ਰਾਮਪੁਰਾ ਰੋਡ ਜਿਹੜਾ ਪੈਂਦਾ, ਪਿੰਡ ਢੱਡੇ ਆ, ਠੀਕ ਹੈ। ਜਮਾਂ ਰੋਡ ਦੇ ਉੱਪਰ ਦੁਕਾਨ ਹੈ, ਕਿਸੇ ਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ, ਠੀਕ ਹੈ। ਤੇ ਆਪਣਾ ਕੱਚਾ ਨਾਂ ਦੱਸ ਦਿਓ, ਕੀ ਨਾਂ ਲੈਂਦੇ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪੱਕਾ ਨਾਂ ਗੁਰਮੇਲ ਸਿੰਘ ਹੈ, ਉਹ ਆਮ ਆਪਾਂ ਨੂੰ ਪਿਆਰ ਨਾਲ ਗੇਲੀ ਕਹਿੰਦੇ ਆ।
ਗੁਰਮੇਲ ਸਿੰਘ। ਹਾਂਜੀ, ਗੇਲੀ ਕਹਿੰਦੇ ਆ ਪਿੰਡ ਢੱਡੇ ਦੇ ਵਿੱਚ ਗੇਲੀ ਕਹਿੰਦੇ ਨੇ।
ਹਾਂਜੀ,
ਤੁਸੀਂ ਜੇ ਕਿਸੇ ਅੱਡੇ ਤੋਂ ਪੁੱਛੋ ਗੇਲੀ ਦੀ ਦੁਕਾਨ ਦੇਣਾ, ਤਾਂ ਵੀ ਤੁਸੀਂ ਗੇਲੀ ਦੁਕਾਨ ਪੁੱਛ ਕੇ ਆ ਸਕਦੇ ਹੋ।
ਹਾਂ
ਵਧੀਆ ਸਾਣਾ, ਸਭ ਤੋਂ ਵਾਜਿਬ ਰੇਟ ਮਿਲਣਗੇ, ਸਭ ਤੋਂ ਵਧੀਆ ਕੁਆਲਿਟੀ ਦਾ ਮਾਲ ਮਿਲੂਗਾ, ਠੀਕ ਆ।
ਹਾਂ
ਮਾਲ ਦੀ ਕੋਈ ਆਪਾਂ ਕਹਿ ਦਿੰਦੇ ਵੀ ਲਾਂਭੇ ਵਾਲੀ ਗੱਲ ਨਹੀਂ ਹੋਣੀ, ਇਹ ਇਹਨਾਂ ਦੀ ਗਾਰੰਟੀ ਆ, ਮਾਲ ਦੀ ਫੁੱਲ ਗਾਰੰਟੀ ਮਿਲੂਗੀ, ਠੀਕ ਹੈ।
ਨਹੀਂ
ਤੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਸ਼ੇਅਰ ਤਾਂ ਬਈ ਕਰ ਹੀ ਦਿਓ ਯਾਰ, ਕਿਉਂਕਿ ਕਿਸੇ ਦੇ ਕੋਲੇ ਜਾਊਗੀ ਜੀ, ਹਨਾ, ਅੱਗੇ ਤੋਂ ਅੱਗੇ ਫੇਰ ਹੀ ਪਤਾ ਲੱਗਦਾ ਵੀ ਯਾਰ ਆਹ ਚੀਜ਼ ਵੀ ਇਹਨਾਂ ਕੋਲੇ ਪਈ ਆ, ਠੀਕ ਆ।
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗਦਾ। ਹਾਂਜੀ
ਤੇ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੁਹਾਨੂੰ ਪਤਾ ਹੀ ਹੈ ਢੱਡੇ ਪਿੰਡ ਆਉਣਾ ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰ ਲਿਓ। ਵੀ ਜੇ ਆਪਾਂ ਸਮਾਨ ਕਈ ਰੇ ਕਈ ਨਾ ਵੀ ਆਪਾਂ ਦੇਖ ਕੇ ਆਈਏ ਵੀ ਸੱਚੀ ਕਿ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਬਈ ਉਹ ਬੰਦੇ ਵੀ ਇਹ ਚੀਜ਼ ਵਿਜ਼ਿਟ ਕਰ ਲਿਓ। ਤੇ ਇਹਨਾਂ ਕੋਲੇ ਇੱਕ ਹੋਰ ਬਹੁਤ ਸੋਹਣੀ ਚੀਜ਼ ਆ, ਬੱਚਿਆਂ ਦੇ ਖੇਡਾਂ ਮਿਲਦੀਆਂ ਇੱਥੇ ਬਹੁਤ ਸੋਹਣੀਆਂ ਸੋਹਣੀਆਂ, ਹੱਥੀਂ ਬਣਾਏ ਹੋਏ ਟਰੈਕਟਰ, ਕੰਬਾਈਨਾਂ, ਜੀਪ, ਥਾਰ, ਜਿਹੜੀਆਂ ਵੀ ਲੈਣੀਆਂ ਬਸ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਐਡ ਕਰ ਦਾਂਗੇ ਸਾਰੀਆਂ ਚੀਜ਼ਾਂ, ਤੇ ਜ਼ਰੂਰ ਦੇਖ ਕੇ ਉਹ ਵੀ ਚੀਜ਼ ਲੈ ਲਿਜਾ ਸਕਦੇ ਹੋ। ਜੇ ਬੱਚਿਆਂ ਦੇ ਬੱਚੇ ਵੀ ਖੁਸ਼ ਕਰਕੇ ਭੇਜਾਂਗੇ, ਬੱਚਿਆਂ ਨੂੰ ਐ ਨਹੀਂ ਕਰਨਾ ਵੀ ਜੇ ਵੱਡਿਆਂ ਵਾਸਤੇ ਤੁਸੀਂ ਘਰ ਦਾ ਸਮਾਨ ਲਿਆ ਤੇ ਬੱਚੇ ਟਰੈਕਟਰ ਜ਼ਰੂਰ ਲੈ ਕੇ ਜਾਣਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ, ਧੰਨਵਾਦ ਜੀ।
Thank you, thank you.